ਅੱਜ ਆਪਾਂ ਕੱਢਾਂਗੇ ਲੂਕਾ ਦਾ ਇੱਕੀ ਦਾ ਪੰਜ। ਇੱਥੇ ਕੀ ਲਿਖਿਆ ਲੂਕਾ ਇੱਕੀ ਦੇ ਪੰਜ 'ਚ? ਅੰਤ ਕਾਲ ਦੇ ਨਿਸ਼ਾਨ। ਹਾਲੇਲੂਇਆ। ਹੁਣ ਕੀ ਆ? ਹੁਣ ਅੰਤ ਕਾਲ ਹੈ। ਹਾਲੇਲੂਇਆ। ਕਹਿੰਦਾ ਜਦ ਕਈ ਲੋਕ ਹੈਕਲ ਦੇ ਵਿਖੇ ਗੱਲਾਂ ਕਰਦੇ ਸਨ ਜੋ ਸੋਹਣੇ ਪੱਥਰਾਂ ਅਤੇ ਚੜ੍ਹਾਵਿਆਂ ਨਾਲ ਕਿਹੋ ਜਿਹੀ ਸਵਾਰੀ ਹੋਈ ਹੈ, ਤਾਂ ਉਸ ਆਖਿਆ। ਹਾਲੇਲੂਇਆ। ਜਦੋਂ ਲੋਕੀ ਗੱਲਾਂ ਕਰਦੇ ਸੀ ਵੀ ਹੈਕਲ ਦੇ ਵਿਖੇ ਕਹਿੰਦੇ ਕਿੰਨੀ ਸੋਹਣੀ ਪੱਥਰਾਂ ਦੀ ਬਣਾਈ ਵੀ ਹੈ। ਹਾਲੇਲੂਇਆ। ਉਦੋਂ ਪ੍ਰਭੂ ਯਿਸੂ ਜੀ ਨੇ ਕੀ ਕਿਹਾ? ਕਹਿੰਦਾ ਕਿ ਇਹ ਚੀਜ਼ਾਂ ਜਿਹੜੀਆਂ ਤੁਸੀਂ ਵੇਖਦੇ ਹੋ, ਉਹ ਦਿਨ ਆਉਣਗੇ ਜਿਨ੍ਹਾਂ ਵਿੱਚ ਇੱਥੇ ਪੱਥਰ ਉੱਤੇ ਪੱਥਰ ਨਾ ਛੱਡਿਆ ਜਾਵੇਗਾ ਜਿਹੜਾ ਡੇਗਿਆ ਨਾ ਜਾਵੇਗਾ। ਹਾਲੇਲੂਇਆ। ਇਹਦਾ ਕੀ ਹੈ? ਜਿੰਨੇ ਮਰਜ਼ੀ ਪੱਥਰ ਵੱਜੀ ਜਾਣ, ਜਿੰਨੇ ਮਰਜ਼ੀ ਕੁਛ ਹੋਈ ਜਾਏ, ਪਰ ਚਰਚਾਂ ਨੂੰ ਕੋਈ ਵੀ ਨੁਕਸਾਨ ਨਹੀਂ ਕਰ ਸਕਦਾ। ਹਾਲੇਲੂਇਆ, ਹਾਲੇਲੂਇਆ। ਚਰਚਾਂ ਕਿਹਨੇ ਖੜੀਆਂ ਕੀਤੀਆਂ? ਪਰਮੇਸ਼ਰ ਨੇ ਖੜੀਆਂ ਕੀਤੀਆਂ। ਵਧਾਉਣੀਆਂ ਘਟਾਉਣੀਆਂ ਕੀ ਨਹੀਂ, ਉਹ ਵੀ ਪਰਮੇਸ਼ਰ ਨੇ ਵਧਾਉਣੀਆਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਕੋਈ ਵੀ ਨੁਕਸਾਨ ਇਹਨਾਂ ਨੂੰ ਨਹੀਂ ਪਹੁੰਚਾ ਸਕਦਾ। ਹਾਲੇਲੂਇਆ। ਇਹ ਪਰਮੇਸ਼ਰ ਲਈ ਜੋ ਪਰਮੇਸ਼ਰ ਸਵਰਗ ਦੇ ਵਿੱਚੋਂ ਇਹ ਖੜੀਆਂ ਕੀਤੀਆਂ, ਇਹਨਾਂ ਦੇ ਜਿੰਨੇ ਮਰਜ਼ੀ ਵਿਰੋਧ ਹੋਈ ਜਾਣ, ਜਿੰਨਾ ਮਰਜ਼ੀ ਕੁਛ ਹੋਈ ਜਾਵੇ, ਇਹਨਾਂ ਨੂੰ ਕੋਈ ਵੀ ਡੇਗ ਨਹੀਂ ਸਕਦਾ। ਹਾਲੇਲੂਇਆ। ਡੇਗਣ ਵਾਲੇ ਕਹਿੰਦੇ ਉਹ ਆਪ ਹੀ ਡਿੱਗੇ ਜਾਣਗੇ ਇੱਕ ਦਿਨ। ਹਾਲੇਲੂਇਆ। ਪਰ ਹੱਥ ਨਹੀਂ ਕੋਈ ਵੀ ਲਾ ਸਕਦਾ। ਹਾਲੇਲੂਇਆ। ਕਹਿੰਦਾ ਅੱਗੋਂ ਉਹਨਾਂ ਉਸ ਤੋਂ ਪੁੱਛਿਆ, ਫਿਰ ਗੁਰੂ ਜੀ ਇਹ ਗੱਲਾਂ ਕਦ ਹੋਣਗੀਆਂ ਅਤੇ ਉਸ ਸਮੇਂ ਦਾ ਕੀ ਲੱਛਣ ਹੈ ਜਦ ਇਹ ਗੱਲਾਂ ਹੋਣ ਲੱਗਣਗੀਆਂ? ਹਾਲੇਲੂਇਆ। ਤੇ ਉਹਦੇ ਚੇਲਿਆਂ ਨੇ ਪੁੱਛਿਆ, ਗੁਰੂ ਜੀ ਇਹ ਗੱਲਾਂ ਕਦੋਂ ਹੋਣਗੀਆਂ, ਉਹਨਾਂ ਦੇ ਲੱਛਣ ਕੀ ਹੋਣਗੇ? ਹਾਲੇਲੂਇਆ। ਹੁਣ ਉਹ ਲੱਛਣ ਹੀ ਚੱਲੀ ਜਾਂਦੇ ਆ। ਹਾਲੇਲੂਇਆ। ਕਹਿੰਦੇ ਤਾਂ ਉਸਨੇ ਆਖਿਆ, ਚੌਕਸ ਰਹੋ ਕਿ ਤੁਸੀਂ ਕਿਤੇ ਭੁਲਾਵੇ ਵਿੱਚ ਨਾ ਪਓ, ਕਿਉਂ ਜੋ ਮੇਰਾ ਨਾਂ ਧਰ ਕੇ ਬਥੇਰੇ ਕਹਿੰਦੇ ਆਉਣਗੇ ਕਿ ਮੈਂ ਉਹ ਹਾਂ ਅਤੇ ਉਹ ਵੇਲਾ ਨੇੜੇ ਹੈ, ਉਹਨਾਂ ਦੇ ਮਗਰ ਨਾ ਲੱਗਣਾ। ਹਾਲੇਲੂਇਆ। ਕਹਿੰਦਾ ਕਿਸੇ ਮਗਰ ਕਈ ਕਹਿਣਗੇ ਅਸੀਂ ਵੀ ਕਰਾਮਾਤ ਕਰਦੇ ਹਾਂ, ਅਸੀਂ ਵੀ ਚੰਗੇ ਕਰਦੇ ਨੇ, ਪਰ ਕਹਿੰਦਾ ਬਥੇਰੇ ਕਹਿੰਦਾ ਮੇਰਾ ਨਾਂ ਧਾਰ ਕੇ ਆਉਣਗੇ, ਪਰ ਤੁਸੀਂ ਉਹਨਾਂ ਦੇ ਮਗਰ ਨਹੀਂ ਲੱਗਣਾ। ਹਾਲੇਲੂਇਆ। ਕਹਿੰਦਾ ਪਰ ਜਦ ਤੁਸੀਂ ਲੜਾਈਆਂ ਤੇ ਹੱਲੇ ਗੁੱਲੇ ਦੀਆਂ ਖਬਰਾਂ ਸੁਣੋ ਤਾਂ ਘਬਰਾ ਨਾ ਜਾਣਾ, ਕਿਉਂ ਜੋ ਇਹ ਗੱਲਾਂ ਤਾਂ ਪਹਿਲਾਂ ਹੋਣੀਆਂ ਹੀ ਹਨ, ਪਰ ਅੰਤ ਉਵੇਂ ਨਹੀਂ। ਹਾਲੇਲੂਇਆ। ਜਦੋਂ ਕਹਿੰਦਾ ਲੜਾਈਆਂ ਪੜਾਈਆਂ ਸੁਣੋ, ਤੁਹਾਨੂੰ ਬੋਲੀਆਂ ਵੱਜਣ ਤੇ ਘਬਰਾ ਨਹੀਂ ਜਾਣਾਗਾ। ਹਾਲੇਲੂਇਆ। ਜਿਹੜਾ ਸੱਚਮੁੱਚ ਪ੍ਰਭੂ ਦਾ ਚੁਣਿਆ ਹੋਇਆ ਉਹ ਕਿਸੇ ਤੋਂ ਵੀ ਨਾ ਡਰੂਗਾ। ਹਾਲੇਲੂਇਆ। ਜਿਹੜੇ ਕੱਚੇ ਪਿੱਲੇ ਜਿਹੇ ਆ ਵੀ ਜਿਹੜੇ ਐਵੇਂ ਹੀ ਆਏ ਸੀ, ਆਪਦੇ ਚਮਤਕਾਰ ਲੈਣੀ ਆਏ ਸੀ, ਆਪਦੇ ਚੰਗੇ ਹੋਣੀ ਆਏ ਸੀ, ਪ੍ਰਭੂ ਨੂੰ ਨਹੀਂ ਜਾਣਿਆ, ਉਹ ਫਿਰ ਮਾੜੀ ਜਿਹੀ ਮੁਸੀਬਤ ਵੇਖ ਕੇ ਬਹਿ ਜਾਂਦੇ ਆ। ਹਾਲੇਲੂਇਆ। ਪਰ ਜਿਹੜੇ ਸੱਚਮੁੱਚ ਪਰਮੇਸ਼ਰ ਨੇ ਜਿਨ੍ਹਾਂ ਨੂੰ ਚੁਣਿਆ, ਪਰਮੇਸ਼ਰ ਨਾਲ ਪਿਆਰ ਕਰਦੇ ਆ, ਉਹ ਇਹੋ ਜਿਹੀਆਂ ਲੜਾਈਆਂ ਨੂੰ ਵੇਖ ਕੇ ਪਿੱਛੇ ਨਹੀਂ ਮੁੜਦੇ। ਹਾਲੇਲੂਇਆ। ਕਹਿੰਦਾ ਤਦ ਉਸਨੇ ਉਹਨਾਂ ਨੂੰ ਕਿਹਾ, ਕੌਮ ਕੌਮ ਉੱਤੇ ਅਤੇ ਪਾਤਸ਼ਾਹੀ ਪਾਤਸ਼ਾਹੀ ਉੱਤੇ ਚੜ੍ਹਾਈ ਕਰੇਗੀ। ਹਾਲੇਲੂਇਆ। ਕਰੀ ਜਾਂਦੀ ਹੈ ਨਾ, ਕੌਮਾਂ ਕੌਮਾਂ ਉੱਤੇ ਲੱਗੀਆਂ ਪਈਆਂ, ਪਾਤਸ਼ਾਹੀ ਪਾਤਸ਼ਾਹੀ ਉੱਤੇ ਕਰਦੀ ਹੈ। ਹਾਲੇਲੂਇਆ।
ਕੀ ਹੁੰਦਾ? ਚੜ੍ਹਾਈ ਕਰਦੇ ਆ, ਇੱਕ ਦੂਜੇ ਨੂੰ ਜੂਨੇ ਲਾਉਂਦੇ ਆ, ਇੱਕ ਦੂਜੇ ਦੇ ਮਖੌਲ ਕਰਦੇ ਆ, ਇੱਕ ਦੂਜੇ ਨੂੰ ਜਾਣ ਕੇ ਤੰਗ ਕਰਦੇ ਆ। ਹਾਲੇਲੂਇਆ। ਪਰ ਨਹੀਂ, ਮਸੀਹ ਕਹਿੰਦੇ ਜਿੰਨਾ ਮਸੀਹ ਨੂੰ ਰੋਕਦੇ ਓਨਾ ਮਸੀਹ ਹੋਰ ਵੱਧਦਾ ਜਾਂਦਾ। ਹਾਲੇਲੂਇਆ। ਮਸੀਹ ਦੇ ਨਾ ਪ੍ਰਭੂ ਦੇ ਕੰਮ ਰੁਕਣੇ ਆ ਤੇ ਨਾ ਉੱਥੇ ਜਾਣ ਵਾਲੇ ਰੁਕਣੇ, ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲਵੇ। ਹਾਲੇਲੂਇਆ। ਕਹਿੰਦਾ ਅਤੇ ਵੱਡੇ ਭੁਚਾਲ, ਥਾਂ ਥਾਂ ਕਾਲ ਅਤੇ ਮਰੀਆਂ ਪੈਣਗੀਆਂ ਅਤੇ ਭਿਆਨਕ ਚੀਜ਼ਾਂ ਅਤੇ ਵੱਡੀਆਂ ਨਿਸ਼ਾਨੀਆਂ ਆਕਾਸ਼ੋਂ ਪ੍ਰਗਟ ਹੋਣਗੀਆਂ। ਹਾਲੇਲੂਇਆ। ਆਪਾਂ ਵੇਖਦੇ ਹਾਂ ਨਾ ਕਿੰਨੇ ਪਾਣੀ ਕਿਤੇ ਆ ਗਿਆ, ਕਿਤੇ ਅੱਗਾਂ ਲੱਗ ਗਈਆਂ, ਕਿਤੇ ਕੁਛ ਹੁੰਦਾ। ਇਹ ਪਰਮੇਸ਼ਰ ਦੀਆਂ ਨਿਸ਼ਾਨੀਆਂ ਹੀ ਆ, ਪ੍ਰਭੂ ਯੀਸ਼ੂ ਦੇ ਆਉਣ ਦੀਆਂ ਨਿਸ਼ਾਨੀਆਂ। ਹਾਲੇਲੂਇਆ। ਕਿੰਨਾ ਹੁਣ ਹੋਇਆ ਸੀ ਜਦੋਂ ਪਾਣੀ ਆਇਆ ਸੀ, ਕੀ ਕੁਛ ਹੋਇਆ ਸੀ, ਕਿਤੇ ਕਾਲ ਪਈ ਜਾਂਦਾ, ਕਿਤੇ ਪਾਣੀ ਆ ਗਿਆ, ਕਿਤੇ ਅੱਗਾਂ ਲੱਗੀ ਜਾਂਦੀਆਂ, ਕਿਤੇ ਲੜਾਈਆਂ ਲੱਗੀ ਜਾਂਦੀਆਂ। ਇਹ ਪਰਮੇਸ਼ਰ ਦੇ ਆਉਣ ਦੀਆਂ, ਪ੍ਰਭੂ ਯੀਸ਼ੂ ਦੇ ਆਉਣ ਦੀਆਂ ਨਿਸ਼ਾਨੀਆਂ। ਹਾਲੇਲੂਇਆ। ਕਹਿੰਦਾ ਪਰ ਇਹਨਾਂ ਸਾਰੀਆਂ ਗੱਲਾਂ ਤੋਂ ਪਹਿਲਾਂ ਲੋਕ ਤੁਹਾਡੇ ਉੱਤੇ ਹੱਥ ਪਾਉਣਗੇ ਅਤੇ ਤੁਹਾਨੂੰ ਸਤਾਉਣਗੇ ਅਤੇ ਸਮਾਜਾਂ ਅਤੇ ਕੈਦਖਾਨਿਆਂ ਵਿੱਚ ਫੜਵਾ ਦੇਣਗੇ ਅਤੇ ਮੇਰਾ ਮੇਰੇ ਨਾਮ ਦੇ ਕਾਰਨ ਰਾਜਿਆਂ ਅਤੇ ਹਾਕਮਾਂ ਦੇ ਸਾਹਮਣੇ ਲੈ ਜਾਣਗੇ। ਹਾਲੇਲੂਇਆ। ਕਰਦੇ ਆ ਨਾ ਲੋਕ ਤੰਗ ਪਰੇਸ਼ਾਨ ਆ ਕੇ, ਉਹ ਕਿੱਥੇ ਲੈ ਜਾਂਦੇ ਆ, ਪਰ ਕਹਿੰਦਾ ਤੁਸੀਂ ਫੇਰ ਵੀ ਨਹੀਂ ਘਬਰਾਉਣਾ। ਹਾਲੇਲੂਇਆ। ਤਾਂ ਗੱਲਾਂ ਪ੍ਰਭੂ ਨੇ ਪਹਿਲਾਂ ਹੀ ਕਹਿ ਤੀ, ਅੱਜ ਤੋਂ ਦੋ ਤਿੰਨ ਦੋ ਹਜ਼ਾਰ ਸਾਲ ਪਹਿਲਾਂ ਹੀ ਕਹਿ ਤੀਆਂ ਸੀ। ਹਾਲੇਲੂਇਆ। ਇਹ ਕਿਹੜਾ ਕੋਈ ਅਨੋਖੀਆਂ ਹੁਣ ਦੀਆਂ ਗੱਲਾਂ, ਤਾਂ ਪਹਿਲਾਂ ਹੀ ਲਿਖੀਆਂ ਵੀਆਂ। ਅਤੇ ਜਿਹੜੀਆਂ ਬਾਈਬਲ ਗੱਲਾਂ ਲਿਖੀਆਂ ਝੂਠ ਤਾਂ ਨਹੀਂ ਲਿਖੀਆਂ, ਉਹ ਸੱਚ ਹੀ ਹੈ। ਹਾਲੇਲੂਇਆ। ਇਹ ਤਾਂ ਹੋਣਾ ਹੀ ਹੋਣਾ ਵਾ। ਹਾਲੇਲੂਇਆ। ਕਹਿੰਦਾ ਅਤੇ ਇਹ ਤੁਹਾਡੇ ਉੱਤੇ ਗਵਾਹੀ ਦੇ ਲਈ ਬੀਤੇਗਾ। ਹਾਲੇਲੂਇਆ।